ਜ਼ਿੰਦਗੀ ਅਖੀਰਕਾਰ ਖਤਮ ਹੋ ਜਾਂਦੀ ਹੈ, ਪਰ ਕੀ ਇਹ ਅਸਲ ਅੰਤ ਹੁੰਦਾ ਹੈ? ਜਦੋਂ ਦਮ ਰੁਕ ਜਾਂਦਾ ਹੈ, ਜਦੋਂ ਹਿਰਦਾ ਧੜਕਣਾ ਛੱਡ ਦਿੰਦਾ ਹੈ, ਕੀ ਇੱਥੇ ਹੀ ਸਭ ਕੁਝ ਮੁੱਕ ਜਾਂਦਾ ਹੈ? ਨਹੀਂ, ਕਈ ਸਵਾਲ ਇੱਥੇ ਸ਼ੁਰੂ ਹੁੰਦੇ ਹਨ। ਸਾਡੀ ਆਤਮਾ, ਜੋ ਸਦੀਵੀ ਹੈ, ਜੋ ਸਰੀਰ ਤੋਂ ਵੱਖਰੀ ਹੈ, ਮੌਤ ਤੋਂ ਬਾਅਦ ਕਿੱਥੇ ਜਾਂਦੀ ਹੈ? ਕੀ ਕੋਈ ਅਜਿਹੀ ਜਗ੍ਹਾ ਹੈ ਜਿੱਥੇ ਇਹ ਆਤਮਾ ਆਰਾਮ ਲੈਂਦੀ ਹੈ ਜਾਂ ਕਿਸੇ ਨਵੇਂ ਜਨਮ ਦੀ ਤਿਆਰੀ ਕਰਦੀ ਹੈ? ਅੱਜ ਦੇ ਇਸ ਪੋਡਕਾਸਟ 'ਚ ਅਸੀਂ ਚਰਚਾ ਕਰਾਂਗੇ 10 ਅਜਿਹੇ ਡੂੰਘੇ ਅਤੇ ਅਣਸੁਣੇ ਸਵਾਲਾਂ ਦੀ, ਜੋ ਸਿਰਫ ਦਿਲ ਨੂੰ ਨਹੀਂ, ਰੂਹ ਨੂੰ ਵੀ ਝੰਜੋੜ ਦੇਣਗੇ। ਤੁਸੀਂ ਵੀ ਕਦੇ ਸੋਚਿਆ, ਮਰਨ ਤੋਂ ਬਾਅਦ ਕੀ ਹੁੰਦਾ ਹੈ? ਜਦੋਂ ਕੋਈ ਵਿਅਕਤੀ ਮਰ ਜਾਂਦਾ ਹੈ ਤਾਂ ਸਰੀਰ ਮਿੱਟੀ ਵਿੱਚ ਮਿਲ ਜਾਂਦਾ ਹੈ, ਪਰ ਜੋ ਮੈਂ ਸੀ, ਜੋ ਸੋਚਦਾ ਸੀ, ਜੋ ਤਜਰਬਾ ਕਰਦਾ ਸੀ, ਉਹ ਕਿੱਥੇ ਜਾਂਦਾ ਹੈ? ਉਹ ਹੁੰਦੀ ਹੈ ਆਤਮਾ। ਆਤਮਾ ਅਸਲ ਸਰੂਪ ਹੈ, ਸਰੀਰ ਤਾਂ ਸਿਰਫ ਲਿਬਾਸ ਸੀ। ਮੌਤ ਦੇ ਨਾਲ ਸਰੀਰ ਤਾਂ ਖਤਮ ਹੋ ਜਾਂਦਾ ਹੈ, ਪਰ ਆਤਮਾ ਆਪਣੀ ਯਾਤਰਾ ਜਾਰੀ ਰੱਖਦੀ ਹੈ। ਕੀ ਆਤਮਾ ਤੁਰੰਤ ਕਿਸੇ ਹੋਰ ਸਰੀਰ ਵਿੱਚ ਚਲੀ ਜਾਂਦੀ ਹੈ? ਨਹੀਂ, ਆਤਮਾ ਦੇ ਤੁਰੰਤ ਅਗਲੇ ਸਰੀਰ 'ਚ ਜਾਣ ਦੀ ਪ੍ਰਕਿਰਿਆ ਤੁਰੰਤ ਨਹੀਂ ਹੁੰਦੀ। ਇੱਕ ਅੰਤਰਾਲ ਹੁੰਦਾ ਹੈ, ਇੱਕ ਰਾਹ, ਇੱਕ ਥਾਂ, ਇੱਕ ਅਵਸਥਾ ਜਿੱਥੇ ਆਤਮਾ ਪਹੁੰਚਦੀ ਹੈ। ਇਹ ਥਾਂ ਕਿਸੇ ਇੱਕ ਜਗ੍ਹਾ ਦਾ ਨਾਂ ਨਹੀਂ, ਇਹ ਇੱਕ ਅਨੁਭਵ ਹੈ ਜਿੱਥੇ ਆਤਮਾ ਆਪਣੇ ਜੀਵਨ ਦੀ ਪਰਖ ਕਰਦੀ ਹੈ। ਆਤਮਾ ਦੀ ਪਰਖ ਕਿਹੋ ਜਿਹੀ ਹੁੰਦੀ ਹੈ? ਆਤਮਾ ਦੇ ਅੰਦਰ ਉਸ ਦੇ ਕਰਮਾਂ ਦੀ ਇੱਕ ਇੱਕ ਗੱਲ ਦਰਜ ਹੁੰਦੀ ਹੈ। ਉਹ ਆਪਣੇ ਕੀਤੇ ਚੰਗੇ ਅਤੇ ਮਾੜੇ ਕਰਮਾਂ ਨੂੰ ਮਹਿਸੂਸ ਕਰਦੀ ਹੈ। ਕਈ ਵਾਰੀ ਆਤਮਾ ਦੁਖੀ ਹੁੰਦੀ ਹੈ ਕਿ ਉਸਨੇ ਜੀਵਨ 'ਚ ਕੀ ਨਹੀਂ ਕੀਤਾ, ਜਿਵੇਂ ਕਿ ਪਿਆਰ, ਕਿਸੇ ਤੋਂ ਮਾਫੀ, ਸੇਵਾ ਜਾਂ ਅੰਦਰੂਨੀ ਸੁਧਾਰ। ਕੀ ਆਤਮਾ ਨੂੰ ਦੁੱਖ ਹੁੰਦਾ ਹੈ ਮਰਨ ਤੋਂ ਬਾਅਦ? ਹਾਂ, ਜੇਕਰ ਆਤਮਾ ਸੰਤੁਲਿਤ ਨਹੀਂ ਸੀ, ਜੇ ਅੰਦਰ ਘਮੰਡ ਸੀ, ਨਫ਼ਰਤ ਜਾਂ ਮਾਇਆ ਦੀ ਲਾਲਚ ਸੀ, ਤਾਂ ਆਤਮਾ ਨੂੰ ਬੇਚੈਨੀ ਹੁੰਦੀ ਹੈ। ਉਹ ਭਟਕਣ ਦੀ ਅਵਸਥਾ ਵਿੱਚ ਚਲੀ ਜਾਂਦੀ ਹੈ। ਕਈ ਆਤਮਾਵਾਂ ਇੰਨਾ ਜ਼ੋਰ ਨਾਲ ਆਪਣੇ ਪਿਛਲੇ ਜੀਵਨ ਨਾਲ ਜੁੜੀਆਂ ਰਹਿੰਦੀਆਂ ਨੇ ਕਿ ਉਹ ਆਪਣੀ ਅਗਲੀ ਯਾਤਰਾ 'ਚ ਜਾ ਨਹੀਂ ਪਾਉਂਦੀਆਂ। ਕੀ ਕੁਝ ਆਤਮਾਵਾਂ ਧਰਤੀ ਉੱਤੇ ਹੀ ਭਟਕਦੀਆਂ ਰਹਿੰਦੀਆਂ ਨੇ? ਜੀ ਹਾਂ, ਜੇਕਰ ਮੌਤ ਅਚਾਨਕ ਹੋਈ ਹੋਵੇ ਜਾਂ ਮਨ ਵਿੱਚ ਕੋਈ ਵੱਡੀ ਇੱਛਾ ਅਧੂਰੀ ਰਹਿ ਗਈ ਹੋਵੇ ਜਾਂ ਕਿਸੇ ਨੇ ਬਹੁਤ ਵੱਡਾ ਦੁੱਖ, ਪਾਪ ਜਾਂ ਬੇਇਨਸਾਫੀ ਕੀਤੀ ਹੋਵੇ, ਤਾਂ ਆਤਮਾ ਕਈ ਵਾਰ ਆਪਣੇ ਰਾਹ ਨਹੀਂ ਲੱਭ ਪਾਉਂਦੀ। ਉਹ ਧਰਤੀ ਦੇ ਇਰਦ-ਗਿਰਦ ਭਟਕਣ ਲੱਗ ਪੈਂਦੀ ਹੈ। ਇਹ ਆਤਮਾਵਾਂ ਕਈ ਵਾਰ ਭੂਤ, ਸਾਇਆ ਜਾਂ ਐਨਸਥੈਟਿਕ ਆਵਾਜ਼ਾਂ ਦੇ ਤੌਰ 'ਤੇ ਮਹਿਸੂਸ ਕੀਤੀਆਂ ਜਾਂਦੀਆਂ ਹਨ। ਕੀ ਸਾਰੀਆਂ ਆਤਮਾਵਾਂ ਅਜਿਹੀਆਂ ਕਰਦੀਆਂ ਨੇ? ਨਹੀਂ। ਜੇਕਰ ਜੀਵਨ ਨੈਤਿਕਤਾ, ਪਿਆਰ, ਸੇਵਾ ਅਤੇ ਆਤਮਿਕ ਤੱਤ 'ਚ ਜੀ ਗਿਆ ਹੋਵੇ, ਤਾਂ ਆਤਮਾ ਸ਼ਾਂਤੀ ਦੇ ਨਾਲ ਅਗਲੇ ਪੜਾਅ ਵੱਲ ਚਲੀ ਜਾਂਦੀ ਹੈ। ਇਹ ਆਤਮਾਵਾਂ ਦਰਅਸਲ ਮੌਤ ਨੂੰ ਇੱਕ ਸੁੰਦਰ ਤਬਦੀਲੀ ਵਜੋਂ ਸਵੀਕਾਰ ਕਰ ਲੈਂਦੀਆਂ ਨੇ।
ਆਤਮਾ ਕਿੱਥੇ ਜਾਂਦੀ ਹੈ ਮੌਤ ਦੇ ਤੁਰੰਤ ਬਾਅਦ? ਇਹ ਆਤਮਾ ਦੇ ਜੀਵਨ ਦੀ ਦਿਸ਼ਾ ਤੇ ਕਰਮਾਂ ਉੱਤੇ ਨਿਰਭਰ ਕਰਦਾ ਹੈ। ਆਤਮਾ ਜਾਂ ਤਾਂ ਅਗਲੇ ਜਨਮ ਲਈ ਤਿਆਰ ਹੁੰਦੀ ਹੈ ਜਾਂ ਇੱਕ ਐਸੇ ਆਤਮਿਕ ਪੱਧਰ ਉੱਤੇ ਪਹੁੰਚ ਜਾਂਦੀ ਹੈ ਜਿੱਥੇ ਉਸ ਨੂੰ ਆਰਾਮ, ਸੋਚ ਅਤੇ ਅੰਦਰਲੇ ਸਫ਼ਰ ਦੀ ਸਮਾਂ ਮਿਲਦਾ ਹੈ। ਕੀ ਇਹ ਆਤਮਾਵਾਂ ਆਮ ਲੋਕਾਂ ਨਾਲ ਗੱਲ ਕਰ ਸਕਦੀਆਂ ਨੇ? ਬਿਲਕੁਲ ਨਹੀਂ। ਪਰ ਜੇਕਰ ਕੋਈ ਆਤਮਾ ਕਿਸੇ ਆਪਣੇ ਨਾਲ ਬਹੁਤ ਹੀ ਭਾਵਨਾਤਮਕ ਤੌਰ 'ਤੇ ਜੁੜੀ ਹੋਈ ਸੀ, ਤਾਂ ਕਈ ਵਾਰ ਉਹ ਸੁਪਨੇ ਜਾਂ ਅੰਦਰਲੀ ਫੀਲਿੰਗ ਰਾਹੀਂ ਕਈ ਸੰਦੇਸ਼ ਦੇ ਸਕਦੀ ਹੈ। ਪਰ ਇਹ ਬਹੁਤ ਸੂਖਮ ਅਤੇ ਸੰਵੇਦਨਸ਼ੀਲ ਚੀਜ਼ ਹੈ, ਇਸ ਨਾਲ ਖੇਡ ਨਹੀਂ ਕਰਨੀ ਚਾਹੀਦੀ। ਕੀ ਸਾਡੀ ਆਤਮਾ ਕਦੇ ਮੁਕਤ ਵੀ ਹੋ ਜਾਂਦੀ ਹੈ? ਜੀ ਹਾਂ, ਜੇ ਆਤਮਾ ਜੀਵਨ ਦੇ ਦਰਮਿਆਨ ਅੰਦਰਲੇ ਸਫ਼ਰ 'ਤੇ ਚਲੀ ਹੋਈ ਹੋਵੇ, ਜੇ ਮਨੁੱਖ ਨੇ ਆਪਣੀ ਆਤਮਾ ਨੂੰ ਪਵਿੱਤਰ ਕੀਤਾ ਹੋਵੇ, ਤਾਂ ਉਹ ਆਤਮਾ ਅਗਲੇ ਜਨਮ ਵਿੱਚ ਨਹੀਂ ਜਾਂਦੀ। ਉਹ ਇੱਕ ਐਸੇ ਪੱਧਰ ਉੱਤੇ ਪਹੁੰਚ ਜਾਂਦੀ ਹੈ ਜਿੱਥੇ ਮੁਕਤੀ ਹੁੰਦੀ ਹੈ। ਇਸ ਅਵਸਥਾ ਨੂੰ ਆਤਮਿਕ ਆਜ਼ਾਦੀ ਕਿਹਾ ਜਾਂਦਾ ਹੈ। ਆਖਰੀ ਸਵਾਲ, ਮੁਕਤੀ ਕੀ ਹੈ? ਮੁਕਤੀ ਆਖਿਰਕਾਰੀ ਆਰਾਮ ਹੈ, ਜਿੱਥੇ ਆਤਮਾ ਨੂੰ ਫੇਰ ਜਨਮ ਲੈਣ ਦੀ ਲੋੜ ਨਹੀਂ ਪੈਂਦੀ, ਜਿੱਥੇ ਕੋਈ ਡਰ ਨਹੀਂ, ਕੋਈ ਭਟਕਣਾ ਨਹੀਂ, ਸਿਰਫ ਸ਼ਾਂਤੀ, ਪਿਆਰ ਅਤੇ ਚਮਕਦਾਰ ਹੋਣ ਦੀ ਅਵਸਥਾ। ਸਵਾਲ ਬਹੁਤ ਨੇ, ਜਵਾਬ ਥੋੜ੍ਹੇ ਨੇ, ਪਰ ਸੱਚ ਇਹ ਵੀ ਹੈ ਕਿ ਹਰ ਕਿਸੇ ਦੀ ਆਤਮਾ ਯਾਤਰਾ ਅਲੱਗ ਹੈ। ਕਈ ਵਾਰ ਅਸੀਂ ਸੱਚ ਦੀ ਖੋਜ 'ਚ ਅੰਦਰ ਜਾਂਦੇ ਹਾਂ, ਪਰ ਮਿਲਦਾ ਕੁਝ ਨਹੀਂ, ਕਿਉਂਕਿ ਸੱਚ ਸੁਣਨ ਦੀ ਨਹੀਂ, ਜੀਣ ਦੀ ਚੀਜ਼ ਹੈ। ਸਾਡੀ ਆਤਮਾ ਕਿੱਥੇ ਜਾਂਦੀ ਹੈ, ਇਹ ਪੂਰਾ ਸੱਚ ਕਦੇ ਕਿਸੇ ਨੂੰ ਨਹੀਂ ਮਿਲਿਆ। ਪਰ ਇਹਨਾਂ ਸਵਾਲਾਂ ਨੂੰ ਪੁੱਛਣਾ, ਸੋਚਣਾ ਅਤੇ ਅੰਦਰ ਖੋਜਣਾ ਇੱਕ ਆਤਮਿਕ ਉਤਸ਼ਾਹ ਹੈ। ਮੌਤ ਅੰਤ ਨਹੀਂ, ਇੱਕ ਰਾਹ ਹੈ, ਇੱਕ ਪਲ ਜੋ ਅਸਲ ਜੀਵਨ ਵੱਲ ਲੈ ਜਾਂਦੀ ਹੈ। ਆਖਿਰ ਵਿੱਚ ਇਹ ਸਰੀਰ ਰੁਕ ਜਾਂਦਾ ਹੈ, ਪਰ ਆਤਮਾ, ਉਹ ਤਾਂ ਸਦੀਵੀ ਯਾਤਰਾ 'ਤੇ ਹੁੰਦੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਅੱਜ ਦੇ ਇਸ ਪੋਡਕਾਸਟ ਨੇ ਤੁਹਾਨੂੰ ਮਨ 'ਚ ਇੱਕ ਚਾਨਣ ਜਗਾਇਆ ਹੋਵੇਗਾ। ਜੇ ਤੁਸੀਂ ਇਸ ਪੋਡਕਾਸਟ ਨੂੰ ਪਸੰਦ ਕੀਤਾ ਤਾਂ ਕਮੈਂਟ ਕਰਕੇ ਦੱਸਣਾ ਕਿ ਤੁਹਾਡੀ ਰੂਹ ਨੂੰ ਸਭ ਤੋਂ ਵੱਡਾ ਕਿਹੜਾ ਸਵਾਲ ਛੂਹ ਗਿਆ। ਮਿਲਦੇ ਹਾਂ ਅਗਲੇ ਪੋਡਕਾਸਟ 'ਚ ਇੱਕ ਨਵੇਂ ਸਵਾਲ ਨਾਲ, ਇੱਕ ਨਵੀਂ ਰੂਹਾਨੀ ਵਿਚਾਰ ਨਾਲ। ਤਦ ਤੱਕ ਆਪਣੀ ਆਤਮਾ ਨਾਲ ਵਾਅਦਾ ਕਰੋ, ਖੁਦ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਰਹਿਣਾ, ਕਿਉਂਕਿ ਜੇ ਅਸੀਂ ਖੁਦ ਨੂੰ ਪਛਾਣ ਲਿਆ ਤਾਂ ਮੌਤ ਤੋਂ ਬਾਅਦ ਕਿੱਥੇ ਜਾਣਾ, ਇਹ ਸਵਾਲ ਆਪਣੇ ਆਪ ਬਣ ਜਾਏਗਾ। ਧੰਨਵਾਦ।